budhlada ਤੋਂ ਇਸ ਵਕਤ ਇੱਕ ਬਹੁਤ ਹੀ ਦੁਖਦਾਈ ਅਤੇ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆ ਰਹੀ ਹੈ। budhlada ਦੇ ਬੱਸ ਸਟੈਂਡ 'ਚ ਹੋਈ ਖੂਨੀ ਝੜਪ ਦੌਰਾਨ ਨੌਜਵਾਨ ਦੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਨੌਜਵਾਨ ਮ੍ਰਿਤਕ ਦਾ ਨਾਮ ਜਸ਼ਨਦੀਪ ਸਿੰਘ ਦੱਸਿਆ ਜਾ ਰਿਹਾ ਹੈ। ਦੁਖਦਾਈ ਦੀ ਗੱਲ ਇਹ ਹੈ ਕਿ ਅੱਜ ਹੀ ਜਸ਼ਨਦੀਪ ਸਿੰਘ ਦਾ ਜਨਮਦਿਨ ਸੀ। ਮ੍ਰਿਤਕ ਦੇ ਪਿਤਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਸ਼ਨਦੀਪ budhlada ਵਿਖੇ ਦਵਾਈ ਲੈਣ ਆਇਆ ਹੋਇਆ ਸੀ। ਇਸ ਦੌਰਾਨ ਇੱਕ ਵਰਨਾ ਗੱਡੀ ਵਿੱਚ ਸਵਾਰ ਅਣਪਛਾਤੇ ਵਿਅਕਤੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਜਸ਼ਨਦੀਪ ਸਿੰਘ ਤੇ ਹਮਲਾ ਕਰ ਦਿੱਤਾ ਗਿਆ। ਹਮਲਾਵਰਾਂ ਵੱਲੋਂ ਨੌਜਵਾਨ ਦੀ ਬੇਰਹਿਮੀ ਨਾਲ ਕੁੱਟ ਕੀਤੀ ਗਈ। ਗੰਭੀਰ ਹਾਲਤ ਵਿੱਚ ਜਸ਼ਨਦੀਪ ਸਿੰਘ ਨੂੰ ਹਸਪਤਾਲ ਲਿਆਂਦਾ ਗਿਆ, ਪਰ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਜਸ਼ਨਦੀਪ ਸਿੰਘ ਆਨਲਾਈਨ ਟੈਟੂ ਆਰਟਿਸਟ ਸੀ ਤੇ ਹੁਣ ਇਸ ਘਟਨਾ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਜੀ ਅਸੀਂ ਸਮਾਨ ਲੈਣ ਆਏ ਸੀ ਤੇ ਇਹਨਾਂ ਦੀ ਕੋਈ ਜਿੱਦੀ ਬਹਿਸ ਸੀ ਪਹਿਲਾਂ ਦੀ, ਉਹ ਨਿਬੜ ਚੁੱਕਿਆ ਸੀਗਾ ਤੇ ਆਏ ਜੀ ਅਣਪਛਾਤੇ ਬੰਦੇ ਸੀ, ਕੁਛ ਕੁ ਨੂੰ ਜਾਣਦਾ ਮੈਂ, ਕੁਛ ਕੁ ਨੂੰ ਨਹੀਂ ਜਾਣਦਾ, ਤੇ ਸੱਤ ਅੱਠ ਜਾਣੇ ਸੀ। ਉਹ ਵਰਨਾ ਗੱਡੀ ਸੀ ਉਹਨਾਂ ਕੋਲੇ, ਗੱਡੀ ਚੋਂ ਨਿਕਲੇ ਤੇ ਆਉਣ ਸਾਰ ਹੀ ਉਹਨੂੰ ਡੇਗ ਲਿਆ, ਟੰਬਿਆਂ ਨਾਲ ਕੁੱਟਿਆ ਜੀ, ਕਾਪੇ ਸੀ, ਹਟੇ ਨਹੀਂ ਜੀ। ਬਹੁਤ ਲੋਕਾਂ ਨੇ ਚੀਕਾਂ ਚੂਕਾਂ ਮਾਰੀਆਂ, ਛਡਾਇਆ, ਕੋਈ ਕਿਸੇ ਦੇ ਕਹੇ ਤੋਂ ਨਹੀਂ ਹਟੇ ਤੇ ਹਟੇ ਜੀ, ਕੁੱਟ ਕੇ ਭੱਜ ਗਏ ਜੀ।
ਤੁਸੀਂ ਉੱਥੇ ਕਿੰਨੇ ਜਾਣੇ ਸੀ ਮੌਕੇ ਤੇ?
ਅਸੀਂ ਮੌਕੇ ਤੇ ਅਸੀਂ ਤਾਂ ਦੋ ਤਿੰਨ ਜਾਣੇ ਸੀ, ਕੁੱਲੀ ਦੋ ਜਣੇ ਸੀ।
ਕੋਈ ਗੱਲ ਕੋਈ ਗੱਲ ਪੁਰਾਣੀ, ਕੋਈ ਨਵੀਂ ਕੋਈ ਪਤਾ?
ਕੋਈ ਗੱਲਬਾਤ ਨਹੀਂ, ਮੈਨੂੰ ਕੁਝ ਨਹੀਂ ਪਤਾ ਇਸ ਬਾਰੇ ਪਹਿਲਾਂ ਦੀ ਕੋਈ ਗੱਲ ਸੀ ਜਾਂ ਨਹੀਂ, ਪਰ ਆ ਕੇ ਜੀ ਅਸੀਂ ਹਸਪਤਾਲ ਲਿਆਂਦਾ ਤੇ ਹਸਪਤਾਲ ਲਿਆਂਦਾ ਜੀ, ਆਨਸਰ ਡੈੱਡ ਹੋਇਆ ਜੀ।
ਤੇ ਮੇਰੇ ਬੇਟੇ ਦਾ ਨਾਂ ਜੀ ਜਸ਼ਨਦੀਪ ਸਿੰਘ ਹੈ ਜੀ। ਅੱਜ ਉਹਦਾ ਬਰਥਡੇ ਸੀਗਾ ਜੀ। ਉਹ ਚਾਚੇ ਨਾਲ ਦਵਾਈ ਲੈਣ ਆਇਆ ਹੋਇਆ ਸੀਗਾ ਜੀ। ਤੇ ਜੀ ਪਿੱਛੋਂ ਉਹ ਚਾਚਾ ਕਹਿੰਦਾ ਆ ਪਿੰਡ ਚੱਲੀਏ, ਉਹ ਕਹਿੰਦਾ ਮੈਂ ਚੱਲ ਮੁੜ ਕੇ ਆਉਣਾ ਜੀ। ਪਿੱਛੋਂ ਮ- ਮੈਨੂੰ ਤਾਂ ਫੋਨ ਤੇ ਪਤਾ ਲੱਗਿਆ ਜੀ ਵੀ ਆਹ ਗੱਲਬਾਤ ਹੋ ਗਈ।
ਤੁਹਾਨੂੰ ਪਤਾ ਸੀ ਕੋਈ ਮੁੰਡੇ ਨਾਲ ਪਹਿਲਾਂ ਕੋਈ ਕਿਸੇ ਗੱਲ ਦੀ ਕੋਈ ਬਹਿਸਬਾਜ਼ੀ ਕੋਈ?
ਨਾ ਜੀ, ਕੋਈ ਨਾ, ਆਪਾਂ ਨੂੰ ਕੋਈ ਪਤਾ ਨਹੀਂ, ਆਪਾਂ ਕੰਮ ਤੇ ਵਗ ਜਾਂਦੇ ਜੀ। ਤੇ
ਜੱਸੀ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ?
ਇਹ ਟੈਟੂਆਂ ਦਾ ਕੰਮ ਕਰਦਾ ਸੀ ਜੀ, ਆਨਲਾਈਨ ਕੰਮ ਕਰਦਾ ਸੀ ਜੀ।
ਅੱਜ ਵੀ ਕਿਸੇ ਦਾ ਕੋਈ ਟੈਟੂ ਤਾਂ ਨਹੀਂ ਛਾਪਣਾ ਸੀ ਜਾਂ ਕਿਸੇ ਦਾ ਕੋਈ ਬਣਾਉਣਾ?
ਕੱਲ ਕਹੀ ਜਾਂਦਾ ਸੀ ਜੀ ਵੀ ਛਾਪਣਾ ਜੀ, ਅੱਜ ਦਾ ਜਨਮ ਦਿਨ ਸੀਗਾ ਜੀ।
ਸਮਾਨ ਲੈਣ ਆਏ।
ਸਮਾਨ ਸਮੂਨ ਲੈਣ ਆਏ ਸੀ ਜੀ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ?
ਮੈਨੂੰ ਫੋਨ ਤੇ ਪਤਾ ਲੱਗਿਆ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਨਸਾਫ ਚਾਹੀਦਾ ਇਹਨੂੰ ਜੀ।
ਇਨਸਾਫ ਚਾਹੀਦਾ ਜੀ ਸਾਨੂੰ, ਇਨਸਾਫ ਚਾਹੀਦਾ ਜੀ, ਇਨਸਾਫ ਦਿਓ ਸਾਨੂੰ,
ਬਣਦੀ ਕਾਰਵਾਈ ਹੋਣੀ ਚਾਹੀਦੀ।
ਮਤਲਬ।
ਮੁਲਜ਼ਮਾਂ ਨੂੰ ਫੜਿਆ ਜਾਵੇ ਜੀ, ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਤੇ।